ਅਗਰਵਾਲ ਨੂੰ ਜਿਤਾਵਾਂਗੇ।
ਕਿਉਂ?
ਦਸ ਸਾਲ ਬੇਮਿਸਾਲ।
ਕੀ ਕੰਮ ਕੀਤੇ?
ਜਿੰਨੀ ਤਕਲੀਫਾਂ, ਜਿੰਨੇ ਦੁੱਖ ਆਏ ਆ, ਸਾਰਿਆਂ ਦੇ ਹੱਲ ਕੀਤੇ ਆ।
ਇਲਾਕੇ ਦੇ ਵਿੱਚ ਵਿਕਾਸ ਦੇ ਕੰਮ ਕੀ ਕੀ ਵਿਕਾਸ ਹੋਇਆ?
ਬਿਨਾਂ ਕਰਪਸ਼ਨ। ਬਿਲਕੁਲ।
ਲਾਈਟਾਂ ਦਾ, ਸੜਕਾਂ ਦਾ ਵਧੀਆ ਹੈ ਕੰਮ?
ਸਭ ਤੁਸੀਂ
ਕੰਮ ਅਸੀਂ ਨਹੀਂ ਦੱਸਾਂਗੇ, ਲੋਕੀ ਦੱਸਣਗੇ।
ਹਾਂ।
ਅੱਛਾ, ਕਿੱਦਾਂ ਦਾ ਮਾਹੌਲ ਹੈ ਦੇਖਣ ਨੂੰ ਮਿਲ ਰਿਹਾ, ਦੇਖੋ ਜਾ ਰਹੇ ਹੋ ਪਬਲਿਕ?
ਬਹੁਤ ਖੁਸ਼ੀਆਂ ਭਰਾ ਦਿਨ ਹੈ।
ਅੱਛਾ, ਲੋਕਾਂ ਨੂੰ ਕੀ ਅਪੀਲ ਕਰੋਗੇ ਵੀ ਇੱਕੀ ਤਰੀਕ ਆ ਰਹੀ ਹੈ, ਵੋਟਾਂ ਪਾਣੀ ਚਾਹੀਦੀ ਹੈ ਇਹਨਾਂ ਨੂੰ?
ਬਿਲਕੁਲ।
ਹਾਂਜੀ ਸਰ, ਪਾਣੀ ਚਾਹੀਦੀ ਹੈ।
ਆਪਣਾ
ਤੁਸੀਂ ਚਾਹੁੰਦੇ ਹੋ ਪੰਜਾਬ 'ਚ ਓਨੈਸਟੀ ਆਵੇ ਤਾਂ ਪਲੀਜ਼ ਜ਼ਰੂਰ ਵੋਟ ਕਰੋ ਅਗਰਵਾਲ ਨੂੰ। ਫੁੱਲ ਨੂੰ ਵੋਟ ਕਰੋ, ਫੁੱਲ ਨੂੰ ਲੈ ਕੇ ਆਓ ਪੰਜਾਬ 'ਚ।
ਸਾਨੂੰ ਸਾਰੇ ਵਾਰਡ ਦੇ ਵਿੱਚ ਬਹੁਤ ਭਰਵਾਂ ਸਮਰਥਨ ਮਿਲਿਆ ਹੈ, ਲੋਕਾਂ 'ਚ ਬੜਾ ਉਤਸ਼ਾਹ ਹੈ ਤੇ ਲੋਕ ਬੜੀ ਬੇਸਬਰੀ ਨਾਲ ਉਡੀਕ ਰਹੇ ਨੇ ਕਿ ਜਦੋਂ ਉੱਥੋਂ ਐਲਾਨ ਹੋਏਗਾ ਸਾਡੀ ਜਿੱਤ ਦਾ, ਤੇ ਜਿੱਤ ਯਕੀਨੀ ਹੈ।
ਕਿਉਂ, ਵਿਕਾਸ ਦੇ ਕੰਮ ਵਧੀਆ ਕਰਾਏ ਤਾਂ ਕਰਕੇ?
ਬਹੁਤ ਬਹੁਤ ਵਧੀਆ ਤਰੀਕੇ ਨਾਲ ਲੋਕ ਸਾਡੇ ਕੰਮਾਂ ਤੋਂ ਸੰਤੁਸ਼ਟ ਨੇ ਤੇ ਉਹ ਚਾਹੁੰਦੇ ਨੇ ਕਿ ਲਗਾਤਾਰ ਜਿਹੜਾ ਅਗਰਵਾਲ ਸਾਹਿਬ ਦਾ ਸਾਥ ਸਾਡੇ ਨਾਲ ਬਣਿਆ ਰਹੇ।
ਵਿਕਾਸ ਦੇ ਕੰਮ ਹੋਰ ਚਾਹੋਗੇ ਲੋਕੀ?
ਬਿਲਕੁਲ ਬਿਲਕੁਲ। ਅਗਰਵਾਲ ਸਾਹਿਬ ਦੀ ਜਿਹੜੀ ਹੈਗੀ ਹੈ ਹਰ ਵੇਲੇ ਹਾਜ਼ਰੀ, ਕਿਸੇ ਸਮੇਂ ਕੋਈ ਜਿਹੜਾ ਹੈਗਾ ਆਵਾਜ਼ ਮਾਰਦਾ ਹੈ, ਤਿਆਰ ਬਰ ਤਿਆਰ ਹੁੰਦੇ ਨੇ, ਬਿਲਕੁਲ ਹਰ ਮੌਕੇ ਤੇ ਲੋਕਾਂ ਦੇ ਨਾਲ ਖੜ੍ਹਦੇ ਨੇ ਜੀ।
ਸਾਡੇ ਬਹੁਤ ਹੀ ਇਮਾਨਦਾਰ, ਉਹ ਮਿਹਨਤੀ ਕੈਂਡੀਡੇਟ ਇੰਦਰ ਅਗਰਵਾਲ ਜੀ ਆ। ਤੁਸੀਂ ਦੇਖ ਰਹੇ ਹੋ ਜਨ ਸਮੂਹ ਜਿਹੜਾ ਬਹੁਤ ਹੀ ਭਰਵਾਂ ਹੁੰਗਾਰਾ ਮਿਲ ਰਿਹਾ ਵਾਰਡ ਦੇ ਵਿੱਚ। ਹੈਟ੍ਰਿਕ ਮਾਰਨੇ ਜਾ ਰਹੇ ਆ, ਬਸ ਸਿਰਫ ਐਲਾਨ ਕਰਨਾ ਬਾਕੀ ਹੈ, ਜਿੱਤ ਬਿਲਕੁਲ ਯਕੀਨੀ ਹੈ। ਔਰ ਵਿਕਾਸ ਤਾਂ ਇਹਨਾਂ ਨੇ ਜਿੰਨਾ ਵਿਕਾਸ ਇਹਨਾਂ ਨੇ ਕਰਾਇਆ ਅਗਰਵਾਲ ਸਾਹਿਬ ਨੇ, ਹੋਰ ਸ਼ਾਇਦ ਕੋਈ ਵੀ ਇਮਾਨਦਾਰ ਵਿਅਕਤੀ ਜਾਂ ਕਾਉਂਸਲਰ ਨਹੀਂ ਹੈਗਾ ਇੱਥੇ ਲੁਧਿਆਣੇ ਦੇ ਵਿੱਚ। ਇਲਾਕੇ ਦੇ ਵਿੱਚ ਸਾਰੇ ਜੈ ਜੈਕਾਰ ਹੈ ਬੋਲਦੀ, ਇਹਨਾਂ ਦਾ ਨਾਮ ਬੋਲਦਾ ਆ। ਤੁਸੀਂ ਦੇਖਦੇ ਹੋ ਪਿੱਛੇ, ਤੁਸੀਂ ਕੈਮਰਾ ਲਗਾ ਦਿਓ ਇੱਕ ਵਾਰੀ, ਦੂਰ ਤੱਕ ਨਜ਼ਰ ਆਏਗਾ। ਲੋਕਾਂ ਦਾ ਬਹੁਤ ਹੀ ਵੱਡਾ ਸਮਰਥਨ ਹੈ ਇਹਨਾਂ ਦੇ ਨਾਲ।
ਪੂਰੇ ਇਲਾਕੇ ਦੇ ਵਿੱਚ ਜੋ ਸਵਾਗਤ ਹੋ ਰਿਹਾ ਹੈ, ਉਹਨਾਂ ਨੇ ਕਿਹਾ ਤਾਂ ਜਿੱਤ ਤੇਰੀ ਪੱਕੀ ਹੈ, ਐਲਾਨ ਹੋਣਾ ਬਾਕੀ ਹੈ।
ਕਿੱਦਾਂ ਦੇ ਵਿਕਾਸ ਦੇ ਕੰਮ ਕਰਾਏ ਆਪਣੇ ਟਾਈਮ ਦੇ ਤੁਸੀਂ ਪੰਜ ਸਾਲਾਂ ਦੇ?
ਜਿਹੜਾ ਪਿਆਰ ਜਿਹੜਾ ਪਿਆਰ ਲੋਕ ਦੇ ਰਹੇ ਹੈ, ਉਹ ਅਗਰ ਕੰਮ ਕੀਤਾ ਹੈ, ਤਾਂ ਹੀ ਦੇ ਰਹੇ ਹੈ। ਮੈਂ ਤਾਂ ਮੇਰਾ ਤਾਂ ਨਾਂ ਹੀ ਰੱਖਤਾ ਉਹਨਾਂ ਨੇ ਐਕਟਿਵਾ ਵਾਲਾ ਕੌਂਸਲਰ। ਜਦੋਂ ਬੈਲ ਮਾਰਦੇ, ਐਕਟਿਵਾ ਚੱਕ ਕੇ ਪਹੁੰਚ ਜਾਂਦਾ। ਇਹ ਮੇਰੀ ਪਹਿਚਾਣ ਹੈ।
ਪਿਆਰ ਕਰੂਗੇ ਲੋਕੀ ਫਿਰ ਦੁਬਾਰਾ ਰਿਪੀਟ ਕਰੂਗੇ?
ਬਿਲਕੁਲ, ਤਿੰਨ ਹਜ਼ਾਰ ਵੋਟਾਂ ਜਿੱਤਾਂਗੇ। ਇਹ ਮੁਕਾਬਲਾ ਇੱਕ ਤਰਫਾ ਹੈ।
ਆ ਗਿਆ, ਆ ਗਿਆ, ਆ ਗਿਆ।